ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਲੇ ਦੇ ਵਿੱਚ ਬਿਜ਼ੀ ਸੀਗਾ, ਸਟੋਰੀਆਂ ਆਈਆਂ ਨਹੀਂ। ਅੱਜ ਦੀ ਕਹਾਣੀ ਜਿਹੜੀ ਹੈਗੀ ਆ, ਉਹ ਹੈਗੀ ਆ ਮਾਮਾ ਤੇ ਭਾਣਜੀ ਦਾ ਰਿਸ਼ਤਾ। ਇਸ ਕਹਾਣੀ ਦੇ ਵਿੱਚ ਕਈ ਪੱਖ ਨੇ। ਤੁਹਾਨੂੰ ਇੱਕ ਟਾਈਮ ਲੱਗੂ ਵੀ ਮਾਮੇ ਦਾ ਕਸੂਰ ਆ, ਮਾਮੇ ਨੂੰ ਸਜ਼ਾ ਦਿਓ, ਪਰ ਕਿਸੇ ਹੱਦ ਤੱਕ ਐਂਡ ਤੇ ਜਾ ਕੇ ਤੁਹਾਨੂੰ ਲੱਗੂ ਵੀ ਭਾਣਜੀ ਦਾ ਹੀ ਏਡਾ ਵੱਡਾ ਕਸੂਰ ਆ, ਉਹਨੇ ਕੀ ਕਰਤਾ। ਬਹੁਤ ਇਸ ਕੇਸ ਦੇ ਵਿੱਚ ਗੱਲਾਂ ਆਉਂਦੀਆਂ ਨੇ ਨਾ, ਮਾਮੇ ਭਾਣਜੀ, ਬਹੁਤ ਮਤਲਬ ਗੱਲਾਂ ਆਉਣਗੀਆਂ। ਪੰਜ ਜੂਨ ਦੀ ਘਟਨਾ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ ਦੇ ਵਿੱਚ ਹੈਦਰਾਬਾਦ ਦੀ ਘਟਨਾ ਕਿ ਉੱਥੋਂ ਇੱਕ ਮੰਦਿਰ ਦਾ ਪੁਜਾਰੀ ਜਿਹੜਾ ਕਿ ਪੁਲਿਸ ਥਾਣੇ ਜਾਂਦਾ, ਉੱਥੇ ਜਾ ਕੇ ਕਹਿੰਦਾ ਕਿ ਮੇਰੀ ਭਾਣਜੀ ਮਿਸਿੰਗ ਆ। ਉਸ ਤੋਂ ਬਾਅਦ ਜਿਹੜੀ ਜਾਂਚ ਹੁੰਦੀ ਆ ਤਾਂ ਜਿਹੜੇ ਮਾਮੇ ਤੇ ਭਾਣਜੀ ਦੇ ਸੰਬੰਧ ਬਾਹਰ ਆਉਂਦੇ ਨੇ ਜਾਂ ਉਹਨਾਂ ਦੀ ਗੱਲਾਂ ਬਾਹਰ ਆਉਂਦੇ, ਸ਼ੌਕ ਹੋ ਜਾਂਦੇ, ਪਰ ਐਂਡ ਤੇ ਜਿਹੜਾ ਇੱਕ ਨਵਾਂ ਖੁਲਾਸਾ ਹੁੰਦਾ ਉਹ ਵੀ ਬੜਾ ਖਤਰਨਾਕ ਸੀ ਨਾ। ਐਕਟ ਆਫ ਕਰਮਾ ਇਸ ਸਟੋਰੀ ਨੂੰ ਨਾਂ ਦਿੱਤਾ ਜਾ ਸਕਦਾ ਕਿ ਕਰਮ ਬਹੁਤ ਬਲਵਾਨ ਹੁੰਦੇ ਨੇ, ਕਰਮਾਂ ਤੇ ਯਕੀਨ ਰੱਖਿਆ ਕਰੋ, ਕਰਮਾਂ ਦੀ ਸਜ਼ਾ ਮਿਲ ਜਾਂਦੀ ਹੁੰਦੀ ਹੈ ਇਸ ਜਨਮ 'ਚ। ਸੋ ਚਲੋ ਜੀ, ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਹੈਦਰਾਬਾਦ ਦੀ ਹੈ। ਪੰਜ ਜੂਨ ਦੋ ਹਜ਼ਾਰ ਤੇਈ ਨੂੰ ਇੱਕ ਚਿੱਟੇ ਕੱਪੜਿਆਂ ਦੇ ਵਿੱਚ ਤਿਲਕ ਲਾਈ ਬੰਦਾ ਹੈਦਰਾਬਾਦ ਪੁਲਿਸ ਸਟੇਸ਼ਨ ਪਹੁੰਚਦਾ ਤੇ ਆ ਕੇ ਕਹਿੰਦਾ ਕਿ ਮੇਰੀ ਭਾਣਜੀ, ਜਿਹਦਾ ਨਾਂ ਹੁੰਦਾ ਕੁਰੂ ਗਾਂਤੀ ਅਪਸਰਾ, ਅਪਸਰਾ ਨਾਮ ਲਾਵਾਂਗੇ ਆਪਾਂ, ਮੇਰੀ ਭਾਣਜੀ ਅਪਸਰਾ ਜਿਹੜੀ ਕਿ ਪੰਜ ਜੂਨ ਨੂੰ ਮੈਂ ਡਰੋਪ ਕਰਕੇ ਆਇਆ ਸੀ, ਦੋਸਤਾਂ ਕੋਲੇ ਜਾਣਾ ਸੀਗਾ, ਤੇ ਮੈਂ ਉਹਦਾ ਮਾਮਾ ਸਾਈ ਕ੍ਰਿਸ਼ਨਾ, ਮਾਮੇ ਦੀ ਏਜ ਹੁੰਦੀ ਛੱਤੀ ਸਾਲ, ਭਾਣਜੀ ਦੀ ਏਜ ਹੁੰਦੀ ਹੈ ਤੀਹ ਸਾਲ। ਮੈਂ ਉਹਦਾ ਮਾਮਾ ਸਾਈ ਕ੍ਰਿਸ਼ਨਾ, ਮੈਂ ਉਹਦੀ ਭਾਣਜੀ ਨੂੰ ਦੋਸਤਾਂ ਕੋਲੇ ਜਾਣਾ ਸੀ, ਉਹਨੇ ਲਾਹ ਕੇ ਆ ਗਿਆ ਸੀਗਾ, ਪਰ ਉਸ ਤੋਂ ਬਾਅਦ ਜਿਹੜੀ ਪਿਕਅਪ ਵਾਲੀ ਲੋਕੇਸ਼ਨ ਸੀ ਉੱਥੇ ਮੇਰੀ ਭਾਣਜੀ ਹੈ ਨਹੀਂ ਸੀ, ਮੈਂ ਡਰੋਪ ਕਰਤਾ ਸੀਗਾ। ਮੈਂ ਉਹਨੂੰ ਸਰੂਰ ਨਗਰ ਵਾਲੇ ਪਾਸੇ ਗਿਆ ਸੀਗਾ। ਅਸਲ ਦੇ ਵਿੱਚ ਮਾਮਾ ਮੰਦਰ ਦਾ ਪੁਜਾਰੀ ਹੁੰਦਾ ਤੇ ਇਹਦੀ ਭਾਣਜੀ ਤੇ ਇਹਦੀ ਭੈਣ ਹੁੰਦੀ ਆ, ਤੇ ਕਹਿੰਦਾ ਮੈਂ ਡਰੋਪ ਕਰਕੇ ਆਇਆ ਸੀ, ਉਸ ਤੋਂ ਬਾਅਦ ਮੇਰੀ ਭਾਣਜੀ ਦਾ ਫੋਨ ਸਵਿਚ ਆਫ ਆ ਤੇ ਕੋਈ ਕੰਟੈਕਟ ਨਹੀਂ ਹੋ ਰਿਹਾ, ਕੋਈ ਹੈਲਪ ਕਰੋ। ਪੁਲਿਸ ਇਹ ਗੱਲ ਸੁਣ ਕੇ ਸਤਰਕ ਹੋ ਜਾਂਦੀ ਕਿਉਂਕਿ ਕੁੜੀ ਦੀ ਮਿਸਿੰਗ ਰਿਪੋਰਟ ਸੀਗੀ। ਸਭ ਤੋਂ ਪਹਿਲਾਂ ਤਾਂ ਪੁਜਾਰੀ ਦੇ ਉੱਥੇ ਮੰਦਿਰ 'ਚ ਜਾਂਦੇ ਆ, ਸਾਰੀ ਪੁੱਛਦੇ ਨੇ ਵੀ ਕਿੱਥੇ ਕਿੱਥੇ ਡਰੋਪ ਕੀਤਾ, ਉਹ ਸਾਰਾ ਏਰੀਆ ਟਰੇਸ ਕਰਦੇ ਨੇ। ਉਨੱਤੀ ਕਿਲੋਮੀਟਰ ਦਾ ਉਹ ਏਰੀਆ ਹੁੰਦਾ ਪਿਕਅਪ ਤੇ ਡਰੋਪ ਦਾ। ਲਾਸਟ ਵਾਰ ਮਾਮਾ ਕਹਿੰਦਾ ਮੈਂ ਇੱਥੇ ਛੱਡ ਕੇ ਆਇਆ ਸੀਗਾ, ਮੁੜ ਕੇ ਮੈਨੂੰ ਮਿਲੀ ਨਹੀਂ, ਫੋਨ ਸਵਿਚ ਆਫ ਆ, ਦੋਸਤ ਵੀ ਕਹਿੰਦੇ ਨੇ ਵੀ ਸਾਡੇ ਕੋਲੇ ਤਾਂ ਆਈ ਨਹੀਂ। ਉਸ ਤੋਂ ਬਾਅਦ ਮੰਮੀ ਤੋਂ ਕਨਫਰਮ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਲਾਸਟ ਟਾਈਮ ਮਾਮੇ ਨਾਲ ਹੀ ਗਈ ਸੀ, ਤਾਂ ਮਾਂ ਇਹ ਚੀਜ਼ ਕਨਫਰਮ ਕਰ ਜਾਂਦੀ ਹੈ ਕਿ ਹਾਂ, ਤਿੰਨ ਜੂਨ ਨੂੰ ਇਸ ਮੇਰੇ ਭਰਾ ਨਾਲ ਹੀ ਮੇਰੀ ਬੇਟੀ ਗਈ ਸੀਗੀ, ਇਹ ਉੱਥੇ ਲਾਹ ਕੇ ਆਇਆ ਸੀ, ਵਾਪਸ ਮਿਲਦੀ ਨਹੀਂ। ਚਲੋ ਜੀ, ਪੁੱਛ ਪੜਤਾਲ ਹੁੰਦੀ ਹੈ ਸਾਰੀ। ਹੁਣ ਪੁਲਿਸ ਸੀਸੀਟੀਵੀ ਦੇਖਣ ਲੱਗ ਜਾਂਦੀ ਹੈ, ਉਨੱਤੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਸੀਸੀਟੀਵੀ ਕਿੰਨੇ ਲੱਗੇ ਨੇ, ਹਜ਼ਾਰਾਂ ਹੀ ਸੀਸੀਟੀਵੀ ਲੱਗੇ ਸੀ, ਪਰ ਪੁਲਿਸ ਨੇ ਕੱਲਾ ਕੱਲਾ ਜਾਂਚ ਕਰਨਾ ਸੀਗਾ। ਪੁਲਿਸ ਜਾਂਚ ਕਰਨ ਲੱਗ ਜਾਂਦੀ ਹੈ ਬੜੇ ਬਖੂਬੀ ਤਰੀਕੇ ਨਾਲ। ਜਿੱਥੇ ਭਾਣਜੀ ਨੂੰ ਚੱਕਿਆ ਸੀਗਾ, ਪਤਾ ਲੱਗਦਾ ਘਰ ਦੇ ਬਾਹਰੋਂ ਇਹ ਲੈ ਕੇ ਗਿਆ ਗੱਡੀ ਦੇ ਵਿੱਚ, ਗੱਡੀ ਦੇ ਵਿੱਚ ਬਿਠਾਇਆ ਤੇ ਉਸ ਤੋਂ ਬਾਅਦ ਇਸ ਕੁੜੀ ਨੂੰ ਕਿਤੇ ਨਹੀਂ ਉਤਾਰਦਾ। ਕੋਈ ਸੀਸੀਟੀਵੀ ਇਦਾਂ ਦਾ ਮਿਲਦਾ ਹੀ ਨਹੀਂ ਜਿਹਦੇ ਵਿੱਚ ਭਾਣਜੀ ਨੂੰ ਉਤਾਰਿਆ ਹੋਵੇ ਗੱਡੀ 'ਚੋਂ।
ਮਾਮੇ ਨੂੰ ਫੇਰ ਬੁਲਾਇਆ ਜਾਂਦਾ, ਤਾਂ ਉਹਨੂੰ ਪੁੱਛਿਆ ਜਾਂਦਾ ਵੀ ਹਾਂ ਵੀ ਤੂੰ ਤਾਰਿਆ ਨਹੀਂ, ਤਾਂ ਉਹ ਹੜਬੜਾ ਜਾਂਦਾ, ਬਿਆਨ ਬਦਲ ਜਾਂਦਾ, ਨਵੀਂ ਤੋਂ ਨਵੀਂ ਕਹਾਣੀ ਸੁਣਾ ਰਿਹਾ ਹੁੰਦਾ। ਬਿਆਨਬਾਜ਼ੀ ਦੇ ਵਿੱਚ ਫਰਕ ਪੈਂਦਾ ਦੇਖ ਕੇ ਪੁਲਿਸ ਨੂੰ ਸ਼ੱਕ ਹੋ ਜਾਂਦਾ ਤੇ ਫਿਰ ਪੁਲਿਸ ਸਖਤੀ ਨਾਲ ਪੁੱਛਦੀ ਆ ਵੀ ਮਿੱਤਰਾ ਗੱਲ ਦੱਸ ਦੇ ਕੀ ਆ, ਨਹੀਂ ਡਾਂਗ ਬਹੁਤ ਫਿਰਨੀ ਹੈ ਤੇਰੇ। ਤਾਂ ਉਸ ਤੋਂ ਬਾਅਦ ਜਿਹੜਾ ਮਾਮਾ ਜਿਹੜੇ ਖੁਲਾਸੇ ਕਰਦਾ, ਉਸ ਨਾਲ ਮੈਂ ਕਹਿੰਦਾ ਵੀ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਅਸਲ ਦੇ ਵਿੱਚ ਗੱਲ ਕੀ ਸੀਗੀ। ਹੁਣ ਕਹਾਣੀ ਸਾਹਮਣੇ ਆਉਂਦੀ ਹੈ ਤਾਂ ਦੱਸਦਾ, ਕਹਿੰਦਾ ਵੀ ਤਿੰਨ ਜੂਨ ਨੂੰ ਮੈਂ ਘੁੰਮਣ ਦੇ ਬਹਾਨੇ ਮੇਰੀ ਭਾਣਜੀ ਨੂੰ, ਅਪਸਰਾ ਨੂੰ ਗੱਡੀ 'ਚ ਬਿਠਾਇਆ। ਗੱਡੀ 'ਚ ਬਿਠਾਉਣ ਤੋਂ ਬਾਅਦ ਸੁੰਨਸਾਨ ਇਲਾਕਾ ਸੀ ਪਹਾੜੀ ਦਾ, ਉੱਥੇ ਮੈਂ ਲੈ ਗਿਆ। ਉੱਥੇ ਲਿਜਾ ਕੇ ਸਾਡੇ 'ਚ ਕੋਈ ਗੱਲਬਾਤ ਹੋਈ, ਅਸੀਂ ਲੜੇ ਤੇ ਉਸ ਤੋਂ ਬਾਅਦ ਮੈਂ ਪੱਥਰ ਦੇ ਨਾਲ ਆਪਦੀ ਭਾਣਜੀ ਦਾ ਮੂੰਹ ਭੰਨਤਾ, ਕੁਚਲਤਾ ਜਮਾਂ। ਉਸ ਤੋਂ ਬਾਅਦ ਮੈਨੂੰ ਟੈਨਸ਼ਨ ਹੋ ਗਈ ਕਿ ਮੈਂ ਇਹਦੀ ਲਾਸ਼ ਕਿੱਥੇ ਲੁਕਾਵਾਂ। ਤਾਂ ਮੈਂ ਭਾਣਜੀ ਨੂੰ ਗੱਡੀ 'ਚ ਪਾਇਆ ਤੇ ਉੱਥੇ ਚੱਕਰ ਲਾਉਂਦਾ ਰਿਹਾ, ਤਾਂ ਸੋਚਿਆ ਵੀ ਕਿਉਂ ਨਾ ਇਹਦੀ ਅੱਗ ਲਾ ਦਾਂ ਇਹਦੀ ਲਾਸ਼ ਨੂੰ। ਤਾਂ ਲੱਕੜਾਂ ਇਕੱਠੀਆਂ ਕਰਨ ਲੱਗਿਆ, ਪਰ ਉਨੀਆਂ ਲੱਕੜਾਂ ਨਹੀਂ ਮਿਲੀਆਂ ਮੈਨੂੰ ਜਿੰਨੇ ਲਾਸ਼ ਮੱਚ ਸਕਦੀ ਸੀ। ਤਾਂ ਇਹ ਪਲਾਨ ਕੈਂਸਲ ਕਰ ਦਿੰਦਾ, ਭਾਣਜੀ ਨੂੰ ਲੈ ਕੇ ਜਾਂਦਾ। ਉਸ ਤੋਂ ਬਾਅਦ ਇਹ ਘਰੇ ਗੱਡੀ ਪਾਰਕ ਕਰਕੇ ਕੱਪੜੇ ਕੁੱਪੜੇ ਉਹਦੇ ਪਾ ਕੇ, ਮੰਦਰ ਜਿਹੜਾ ਪੁਜਾਰੀ ਹੁੰਦਾ ਨਾ ਇਹ, ਉਸ ਤੋਂ ਬਾਅਦ ਮੰਦਰ ਦੇ ਮਗਰਲੇ ਪਾਸੇ ਗੱਡੀ ਪਾਰਕ ਕਰ ਦਿੰਦਾ ਤੇ ਆਪ ਸਾਰੀ ਉਹ ਮੰਦਰ ਦੀ ਜਿਹੜਾ ਕੰਮਕਾਰ ਕਰਨਾ ਹੁੰਦਾ ਕਰ ਲੈਂਦਾ। ਸ਼ਾਮ ਦਾ ਵੇਲਾ ਹੋ ਜਾਂਦਾ। ਸ਼ਾਮ ਦੇ ਵੇਲੇ ਨੂੰ ਇਹਨਾਂ ਦੇ ਇੱਕ ਮੰਦਰ ਦੇ ਪਾਸੇ ਨਾ ਇੱਕ ਹੋਲ ਹੁੰਦਾ ਗਟਰ ਟਾਈਪ, ਉਹਦੇ ਵਿੱਚ ਲਾਸ਼ ਸਿੱਟ ਕੇ ਉੱਤੇ ਦੋ ਟਰੱਕ ਮਿੱਟੀ ਦੇ ਸਟਵਾ ਦਿੰਦਾ। ਸਵੇਰ ਹੁੰਦੀ ਆ, ਇੱਕ ਦਿਨ ਲੰਘਦਾ, ਤਾਂ ਇਹਨੂੰ ਲੱਗਦਾ ਵੀ ਮੇਰਾ ਕੰਮ ਓਕੇ ਆ। ਤਾਂ ਇਹਨੂੰ ਮਹਿਸੂਸ ਹੁੰਦਾ ਕਿ ਮੁਸ਼ਕ ਆ ਰਹੀ ਹੈ ਲਾਸ਼ ਦੇ ਵਿੱਚੋਂ। ਤਾਂ ਇਹ ਕੀ ਕਰਦਾ, ਰਾਤ ਨੂੰ ਫੇਰ ਮਿੱਟੀ ਹਟਾ ਕੇ ਲਾਸ਼ ਕੱਢਦਾ। ਲਾਸ਼ ਕੱਢਣ ਤੋਂ ਬਾਅਦ ਉਸ ਨੂੰ ਹੋਰ ਥੱਲੇ ਧੱਕ ਕੇ ਮਿੱਟੀ ਹੋਰ ਪਾ ਦਿੰਦਾ ਤੇ ਉਸ ਤੇ ਪਲਸਤਰ ਲਵਾ ਦਿੰਦਾ, ਜਿਵੇਂ ਕਹਿੰਦਾ ਵੀ ਸੀਮਿੰਟ ਦਾ, ਬੰਦ ਕਰ ਦਿੰਦਾ ਤੇ ਐਂ ਟੈਨਸ਼ਨ ਫਰੀ ਹੋ ਜਾਂਦਾ ਵੀ ਆਪਾਂ ਤਾਂ ਓਕੇ ਆ। ਪਰ ਉਸ ਨੂੰ ਇੱਕ ਟੈਨਸ਼ਨ ਹੁੰਦੀ ਹੈ ਕਿ ਮੇਰੀ ਭੈਣ ਨੂੰ ਪਤਾ ਕਿ ਮੇਰੀ ਭਾਣ ਵੀ ਭਾਣਜੀ ਮੇਰੇ ਨਾਲ ਸੀ ਲਾਸਟ ਟਾਈਮ, ਵੀ ਉਹ ਪੁਲਿਸ ਨੂੰ ਦੱਸ ਸਕਦੀ ਆ। ਤਾਂ ਇਸ ਚੀਜ਼ ਨੂੰ ਕੀ ਕਰਦਾ ਇਹ, ਲੁਕਾਉਣ ਦੇ ਲਈ ਪੁਲਿਸ ਕੋਲੇ ਆਪ ਹੀ ਰਿਪੋਰਟ ਲਿਖਾ ਦਿੰਦਾ, ਪਰ ਇਹਦੀ ਚਲਾਕੀ ਫੜੀ ਜਾਂਦੀ ਆ। ਪਰ ਰੀਜਨ ਕੀ ਸੀ ਕਿ ਮਾਰੀ ਕਿਉਂ ਆ, ਮਾਰਨ ਦਾ ਰੀਜਨ ਕੀ ਸੀਗਾ? ਤਾਂ ਪਤਾ ਲੱਗਦਾ ਕਿ ਇਹਨਾਂ ਦੇ ਵਿੱਚ ਆਪਸੀ ਪ੍ਰੇਮ ਸੰਬੰਧ ਸੀਗੇ, ਭਾਣਜਾ ਤੇ ਭਾਣਜੀ ਤੇ ਮਾਮੇ ਦੇ, ਦੋਨਾਂ ਦੇ ਪ੍ਰੇਮ ਸੰਬੰਧ ਸੀਗੇ। ਪਿਆਰ ਇੰਨਾ ਕੁ ਜ਼ਿਆਦਾ ਸੀਗਾ ਕਿ ਬਹੁਤ ਕਰੀਬ ਹੋ ਗਏ, ਇੰਨੇ ਕਰੀਬ ਹੋ ਗਏ ਕਿ ਭਾਣਜੀ ਮਾਮੇ ਤੋਂ ਪ੍ਰੈਗਨੈਂਟ ਹੋ ਗਈ। ਪ੍ਰੈਗਨੈਂਟ ਹੋਣ ਤੋਂ ਬਾਅਦ ਹੁਣ ਅਪਸਰਾ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾ, ਪਰ ਮਾਮਾ ਆਲਰੇਡੀ ਵਿਆਹ ਹੋਇਆ ਸੀ ਇਹਦੀ ਮਾਮੀ ਨਾਲ, ਦੋ ਜਵਾਕ ਸੀ ਮਾਮੇ ਦੇ। ਪਰ ਉਹ ਕਹਿੰਦੀ ਮੈਂ ਮਰ ਜੂੰ ਤੇਰੇ ਬਿਨਾਂ ਜੇ ਤੂੰ ਵਿਆਹ ਨਾ ਕਰਵਾਇਆ। ਉਹ ਕਹਿੰਦਾ ਵੀ ਮੈਂ ਮੈਰਿਡ ਹਾਂ, ਬੱਚੇ ਕਿੱਦਾਂ ਛੱਡਦਾ? ਤਾਂ ਉਹ ਕਹਿੰਦੀ ਵੀ ਤੂੰ ਆਪਦੇ ਘਰ ਵਾਲੀ ਨੂੰ ਛੱਡ ਦੇ, ਤੂੰ ਮੇਰੇ ਨਾਲ ਰਹਿਣ ਲੱਗ ਜਾ।
ਪਰ ਉਹ ਬਾਰ-ਬਾਰ ਮਨਾ ਕਰਦਾ। ਹੁਣ ਇਸ ਵਾਰੀ ਮਾਮੇ ਨੇ ਪਹਿਲਾਂ ਤਾਂ ਇਹਦਾ ਅਬੋਰਸ਼ਨ ਇਹਨੇ ਕਰਵਾਇਆ ਆਪਦਾ, ਫਿਰ ਕਹਿੰਦੀ ਤੂੰ ਵਿਆਹ ਕਰਵਾ ਲਾ, ਹਜੇ ਵੀ ਨਹੀਂ ਖਹਿੜਾ ਛੱਡਿਆ। ਤਾਂ ਉਹ ਪਲਾਨ ਬਣਾਉਂਦਾ ਤਿੰਨ ਤਰੀਕ ਦਾ। ਤਿੰਨ ਤਰੀਕ ਨੂੰ ਉਹਨੂੰ ਝਾਂਸੇ ਨਾਲ ਬਿਠਾ ਕੇ ਲੈ ਜਾਂਦਾ ਪਹਾੜੀ ਤੇ। ਪਹਾੜੀ ਤੇ ਜਾ ਕੇ ਇਹਨਾਂ ਦੀ ਲੜਾਈ ਹੁੰਦੀ ਆ ਇਸ ਗੱਲ ਕਰਕੇ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਂਦਾ। ਉਹ ਕਹਿੰਦਾ ਮੈਂ ਕਰਵਾ ਨਹੀਂ ਸਕਦਾ ਵੀ ਇਹ ਰਿਸ਼ਤਾ ਇਦਾਂ ਦਾ। ਉਹ ਕਹਿੰਦੀ ਤੈਨੂੰ ਪਹਿਲਾਂ ਨਹੀਂ ਦਿਸਦਾ ਸੀ। ਤਾਂ ਉਸ ਤੋਂ ਬਾਅਦ ਕੀ ਕਰਦਾ, ਇਹ ਲੜ ਪੈਂਦੇ ਨੇ, ਇਹਨੂੰ ਮਾਰ ਦਿੰਦਾ। ਉਸ ਤੋਂ ਬਾਅਦ ਤੁਸੀਂ ਅਗਲੀ ਗੱਲ ਸੁਣੀ ਆ ਸਾਰੀ ਕਿ ਉਹ ਤੋਂ ਬਾਅਦ ਇਹ ਗੱਡੀ ਦੇ ਵਿੱਚ ਲੈ ਕੇ ਆਉਂਦਾ, ਸਾਰਾ ਕੁਝ ਕਰਦਾ ਨਾ, ਤੇ ਉਹ ਤੋਂ ਬਾਅਦ ਇਹ ਫੜਿਆ ਜਾਂਦਾ ਜੀ। ਫੜਨ ਤੋਂ ਬਾਅਦ ਇਹਨੂੰ ਜੇਲ੍ਹ ਦੇ ਵਿੱਚ ਲਿਆ ਜਾਂਦਾ। ਜੇਲ੍ਹ ਦੇ ਵਿੱਚ ਜਾ ਕੇ ਇਹਦੀ ਇੰਟਰਨੈਟ ਹਿਸਟਰੀ ਵੀ ਦੇਖੀ ਜਾਂਦੀ, ਜਿਹਦੇ ਵਿੱਚ ਇਹਨੇ ਲਾਸਟ ਟਾਈਮ ਸਰਚ ਮਾਰੀ ਸੀ ਕਿ how to kill human being, ਹਨਾ, ਬੰਦੇ ਨੂੰ ਕਿੱਦਾਂ ਮਾਰ ਸਕਦੇ ਆ। ਚਲੋ ਜੀ, ਇਹ ਸਾਰਾ ਕੁਝ ਹੋ ਗਿਆ। ਉਸ ਤੋਂ ਅਗਲੇ ਦਿਨ ਲੋਕਾਂ 'ਚ ਖਬਰ ਜਾਂਦੀ ਆ ਕਿ ਮਾਮੇ ਦੇ ਭਾਣਜੀ ਨਾਲ ਇਦਾਂ ਸੰਬੰਧ ਸੀ ਕਿ ਤੇ ਮਾਮੇ ਨੇ ਭਾਣਜੀ ਮਾਰਤੀ, ਪ੍ਰੈਗਨੈਂਟ ਵੀ ਸੀਗੀ ਉਹਦੇ ਤੋਂ। ਤਾਂ ਲੋਕਾਂ ਨੇ ਬੜੀ ਥੂ ਥੂ ਕੀਤੀ ਹੈ ਨਾ, ਅਪਸਰਾ ਦੇ ਨਾਲ ਬਹੁਤ ਲੋਕਾਂ ਨੂੰ ਪਿਆਰ ਹਮਦਰਦੀ ਆਈ ਵੀ ਧੱਕਾ ਕਰਦਾ ਸੀ ਮਾਮਾ ਜੇ ਉਹ। ਚਲੋ ਇਹ ਖਬਰ ਘੁੰਮਦੀ ਘੁੰਮਦੀ ਉੜਦੀ ਉੜਦੀ ਖਬਰ ਤਾਮਿਲਨਾਡੂ ਪਹੁੰਚਦੀ ਆ। ਤਾਂ ਤਾਮਿਲਨਾਡੂ ਚੋਂ ਇੱਕ ਹੋਰ ਸੱਚ ਸਾਹਮਣੇ ਨਿਕਲ ਕੇ ਆਉਂਦਾ। ਜੇ ਤੁਹਾਨੂੰ ਹੁਣ ਤੱਕ ਅਪਸਰਾ ਨਾਲ ਹਮਦਰਦੀ ਸੀ ਤਾਂ ਇਸ ਤੋਂ ਬਾਅਦ ਤੁਹਾਨੂੰ ਉਹਦੇ ਨਾਲ ਵੀ ਗੁੱਸਾ ਆਊਗਾ। ਧਨ ਲਕਸ਼ਮੀ ਨਾਂ ਦੀ ਇੱਕ ਔਰਤ ਕੰਟੈਕਟ ਕਰਦੀ ਆ ਪੁਲਿਸ ਨੂੰ ਕਿ ਜਿਸ ਕੁੜੀ ਦੀ ਤੁਸੀਂ ਫੋਟੋ ਲਾਈ ਆ, ਇਸ ਕੁੜੀ ਦੀ ਅਪਸਰਾ ਦੀ, ਕਈ ਸਾਲ ਪਹਿਲਾਂ ਇਹ ਮੇਰੇ ਮੁੰਡੇ ਨੂੰ ਵਿਆਹੀ ਹੋਈ ਸੀਗੀ ਤੇ ਮੇਰੇ ਮੁੰਡੇ ਨੇ ਇਸ ਕੁੜੀ ਕਰਕੇ ਸੁਸਾਈਡ ਕਰ ਲਿਆ। ਇਹ ਜ਼ਿੰਮੇਵਾਰ ਆ ਕੁੜੀ ਮੇਰੀ ਮੁੰਡੇ ਦੀ ਸੁਸਾਈਡ ਦਾ। ਹੁਣ ਇਹ ਇੱਕ ਸੱਚ ਅਲੱਗ ਸਾਹਮਣੇ ਆਉਂਦਾ ਤਾਂ ਪਤਾ ਲੱਗਦਾ ਕਿ ਜਿਹੜਾ ਮੁੰਡਾ ਸੀਗਾ ਇਹ ਕਾਰਤਿਕ, ਕਾਰਤਿਕ ਮੁੰਡਾ ਹੈਗਾ ਸੀ I T engineer ਆ ਸੌਰੀ ਸਾਫਟਵੇਅਰ ਇੰਜੀਨੀਅਰ ਸੀਗੀ, ਚੰਗੀ ਤਨਖਾਹ ਸੀਗੀ। ਤਾਂ ਘਰ ਦੇ ਕੁੜੀ ਲੱਭਦੇ ਆ ਤਾਂ ਅਪਸਰਾ ਦਾ ਰਿਸ਼ਤਾ ਆ ਜਾਂਦਾ, ਅਪਸਰਾ ਨਾਲ ਵਿਆਹ ਦਿੰਦੇ ਆ। ਚਲੋ ਜੀ, ਵਿਆਹ ਤੋਂ ਬਾਅਦ ਅਪਸਰਾ ਦੇ ਨਾਲ ਉਹਦੀ ਮਾਂ ਵੀ ਰਹਿਣ ਲੱਗ ਜਾਂਦੀ ਆ ਅਪਸਰਾ ਦੇ ਘਰੇ। ਕਾਰਤਿਕ ਚੰਗੇ ਪੈਸੇ ਕਮਾਉਂਦਾ ਹੁੰਦਾ ਤਾਂ ਇਹ ਮਾਵਾਂ ਧੀਆਂ ਉਹਦੇ ਪੈਸੇ ਨੂੰ ਉਡਾ- ਉਡਾਉਣ ਲੱਗ ਜਾਂਦੀਆਂ ਨੇ। ਸ਼ਾਪਿੰਗ ਕੀ, ਜਵੈਲਰੀ ਕੀ, ਬੜਾ ਕੁਛ। ਇਸ ਕਦਰ ਤੱਕ ਉਡਾਉਂਦੀਆਂ ਨੇ ਕਿ ਮੁੰਡੇ ਨੂੰ ਪੱਚੀ ਲੱਖ ਦਾ ਲੋਨ ਲੈਣਾ ਪੈਂਦਾ ਇਹਦੇ ਖਰਚੇ ਉਠਾਉਣ ਲਈ। ਪੱਚੀ ਲੱਖ ਲੋਨ ਲੈ ਕੇ ਵੀ ਉਹ ਵੀ ਖਰਚਾ ਉੱਡ ਜਾਂਦਾ। ਗੱਡੀਆਂ ਕੀ, ਲਗਜ਼ਰੀ ਲਾਈਫ। ਉਹ ਇਸ ਕਦਰ ਤੱਕ, ਹੱਦ ਤੱਕ ਹੱਲ ਜਾਂਦਾ ਕਿ ਉਹ ਬੰਦਾ ਮਨਾ ਕਰ ਦਿੰਦਾ ਕਿ ਹੁਣ ਮੈਂ ਤੁਹਾਨੂੰ ਪੈਸੇ ਨਹੀਂ ਦੇਣੇ, ਮੈਂ ਪੱਚੀ ਲੱਖ ਤੁਹਾਡੇ ਲਈ ਪਹਿਲਾਂ ਹੀ ਲੈ ਲਿਆ, ਵੀ ਹੋਰ ਕਿੰਨੇ ਕੁ ਪੈਸੇ ਲਵਾਂ ਮੈਂ। ਤਾਂ ਇਹ ਮਾਵਾਂ ਧੀਆਂ ਉਹ ਤੇ ਦਹੇਜ ਦਾ ਕੇਸ ਪਵਾ ਦਿੰਦੀਆਂ ਨੇ, ਤਾਂ ਇਸ ਨੂੰ ਜੇਲ੍ਹ ਹੋ ਜਾਂਦੀ ਆ। ਪੰਦਰਾਂ ਦਿਨ ਜੇਲ੍ਹ 'ਚ ਲਾਉਣ ਤੋਂ ਬਾਅਦ ਘਰੇ ਆ ਕੇ ਇਹ ਆਪਦੇ ਹੱਥੀਂ ਸੁਸਾਈਡ ਕਰ ਲੈਂਦਾ ਆਪਦਾ। ਮੁੰਡਾ ਮਰ ਜਾਂਦਾ ਜੀ।
ਉਸ ਤੋਂ ਬਾਅਦ ਅਪਸਰਾ ਦੀ ਮੌਤ, ਕਰਮ ਇਸ ਯੁੱਗ ਦੇ ਵਿੱਚ ਹੀ ਪਤਾ ਲੱਗ ਗਿਆ ਨਾ। ਉਸ ਤੋਂ ਬਾਅਦ ਇਹ ਹੈਦਰਾਬਾਦ ਆਉਂਦੀ ਆ। ਹੈਦਰਾਬਾਦ ਆਉਣ ਤੋਂ ਬਾਅਦ ਮਾਮੇ ਨਾਲ ਚੱਕਰ ਚੱਲਦਾ, ਫਿਰ ਮਾਮੇ ਤੋਂ ਪ੍ਰੈਗਨੈਂਟ ਹੁੰਦੀ ਆ ਇਹ, ਫਿਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਇਹ ਖਬਰ ਸੁਣ ਕੇ ਫਿਰ ਲੋਕਾਂ ਨੇ ਅਪਸਰਾ ਨੂੰ ਵੀ ਹਮਦਰਦੀ ਦੇਣੋਂ ਹਟਤੀ। ਹੁਣ ਜੇ ਅੱਜ ਦੀ ਗੱਲ ਕਰੀਏ ਜੀ, ਨਾਓ ਅਪਸਰਾ ਦਾ ਜਿਹੜਾ ਮਾਮਾ ਸੀਗਾ ਉਹ ਜੇਲ੍ਹ 'ਚ ਆ ਜੀ ਤੇ ਅਦਾਲਤ 'ਚ ਕੇਸ ਚੱਲ ਰਿਹਾ। ਸਟੋਰੀਆਂ ਹੁਣ ਰੋਜ਼ ਆਉਣਗੀਆਂ। ਮੈਂ ਮੇਲੇ 'ਚ ਬਿਜ਼ੀ ਸੀਗਾ, ਬਹੁਤ ਵਧੀਆ ਮੇਲਾ ਹੋਇਆ, thank you. ਪਹਿਲਾ ਮੇਲਾ ਸੀ, ਬਹੁਤ ਇਕੱਠ ਹੋਇਆ, thank you, ਸ਼ੁਕਰੀਆ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਵਿੱਚ, ਧੰਨਵਾਦ।